आप देख रहे हो Daily Public Live।
Siyapati Ramchandra महाराज की जय। पवन पुत्र हनुमान की जय। बोलो वीर बजरंगे।
हर हर महादेव, हर हर महादेव। हर हर महादेव। जय श्री राम। ਅੱਗੇ ਆਓ ਜੀ। ਭਾਜੀ, ਸਾਰਿਆਂ ਨੂੰ ਬੇਨਤੀ ਹੈ, ਇਹ ਸਾਡਾ ਗੰਦਲਾਂ ਲਾੜੀ ਮੋੜ ਤੇ ਖਲੋਤੇ ਆਂ ਅਸੀਂ। ਇਹ ਸਾਰੇ ਛੋਟੇ ਵੀਰ ਨੇ, ਕੋਈ ਵੱਡੇ ਵੀਰ ਨੇ, ਕੋਈ ਰਿਟਾਇਰ ਨੇ ਆਪਣਾ ਪੁਲਿਸ ਦੇ ਵਿੱਚ, ਹੋਰ ਡਿਪਾਰਟਮੈਂਟਾਂ ਚੋਂ। ਰਾਮਚਰਿਤਰ ਮਾਨਸ ਦਾ ਤੀਸਰਾ ਜਿਹੜਾ ਸਾਡਾ ਪਾਠ ਬਸੰਤ ਪੰਚਮੀ ਨੂੰ ਸਾਡੀ ਸ਼ੁਰੂ ਹੁੰਦਾ, ਉਹਦਾ ਅੱਜ ਸਮਾਪਨ ਹੋਣਾ ਤੇ ਉਹਦੇ ਬਾਅਦ ਹੋਣਾ ਭੰਡਾਰਾ। ਮੇਰੀ ਸਾਰੀ ਸਨਾਤਨ ਪ੍ਰੇਮੀਆਂ ਨੂੰ ਬੇਨਤੀ ਹੈ ਤੇ ਕੁਝ ਨਾ ਕੁਝ ਸਮਾਂ ਕੱਢ ਕੇ 9 ਵਜੇ ਅਸੀਂ ਇੱਥੇ ਹਵਨ ਤੇ ਬਹਿਣਾ, ਉਹਦੇ 1 ਵਜੇ ਭੰਡਾਰਾ ਸ਼ੁਰੂ ਹੋਣਾ। ਸੁਜਾਨਪੁਰੋਂ, ਪਠਾਨਕੋਟੋਂ, ਲਾਗਲੇ ਪਿੰਡਾਂ ਗੰਦਲ ਲਾੜੀ, ਕਾਲਾ ਚੱਕ, ਨਿਹਾਲਪੁਰ, ਫਲਕਪੁਰ, ਆਪਣਾ ਪਠਾਨਕੋਟ ਤੋਂ, ਗੁਜਰਾਤ ਤੋਂ, ਬੰਬੇ ਤੋਂ, ਜਿਨ੍ਹਾਂ ਜਿਨ੍ਹਾਂ ਵੀ ਵੀਰਾਂ ਮਦਦ ਭੇਜੀ ਹੈ ਤੇ ਸਦਾ ਭੇਜਦੇ ਨੇ। ਮੈਂ ਉਹਨਾਂ ਅੱਗੇ, ਮਹਾਰਾਜ ਅੱਗੇ, ਰਾਮ ਜੀ ਅੱਗੇ ਬੇਨਤੀ ਕਰਨਾ ਕਿ ਸਾਰਿਆਂ ਨੂੰ ਤੰਦਰੁਸਤੀ ਦੇਣ ਤੇ ਇੱਕ ਕੰਮ ਰਾਮ ਜੀ ਸਾਰਿਆਂ ਦੇ ਵਿੱਚ ਸੋਧੀ ਪਾਣ ਕਿ ਸਾਡੇ ਬੱਚੇ, ਸਾਡੀਆਂ ਧੀਆਂ ਭੈਣਾਂ ਰਮਾਇਣ ਦਾ ਪਾਠ ਕਰਨਾ ਆਪਣੇ ਘਰਾਂ ਦੇ ਵਿੱਚ ਜ਼ਰੂਰ ਸ਼ੁਰੂ ਕਰਨ। ਉਹ ਸਾਡੇ ਸਨਾਤਨ ਧਰਮ ਲਈ ਬਹੁਤ ਜ਼ਰੂਰੀ ਹੈ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਮੇਰੇ ਪੱਤਰਕਾਰ ਦੋਸਤ ਨੇ, ਇੱਕ KRT news ਵਾਲਾ ਹੈਗਾ, ਭਾਵੇਂ ਪ੍ਰਿੰਟ ਵਾਲੇ ਪੰਜਾਬ ਕੇਸਰੀ ਹੈ, ਭਾਵੇਂ ਭਾਸਕਰ ਵਾਲੇ ਨੇ, ਜਾਗਰਣ ਵਾਲੇ ਅੱਜ ਆਏ ਨੇ ਵੀ ਤੁਹਾਡੀਆਂ ਅਸੀਂ ਨਿਊਜ਼ ਲਾਵਾਂਗੇ। ਇੱਕ ਨਿਤਿਨ ਨਹੀਂ ਆਇਆ, ਨਾ ਲੱਕੀ ਸਰੋਜ ਆਇਆ। ਮੇਰੀ ਇਹ ਬੇਨਤੀ ਹੈ, ਮੈਂ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਜਦੋਂ MLA ਬਣਿਆ, ਫਿਰ ਮੈਂ ਇਹਨਾਂ ਨੂੰ ਐਡ ਨਹੀਂ ਦੇਣੀ। ਤੇ ਮੇਰੀ ਇਹ ਬੇਨਤੀ ਹੈ, ਸਾਡੇ ਮੰਦਰ ਦੀ ਵੀ ਖਬਰ ਲਾਇਆ ਕਰੋ ਤੇ ਤੁਹਾਡੀਆਂ ਵੀ ਮਨੋਕਾਮਨਾ ਪੂਰੀਆਂ ਹੋਣਗੀਆਂ। ਜਿੰਨੇ ਵੀਰ ਆ ਮੇਰੇ, ਉਹਨਾਂ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਏ, ਬੱਚੇ ਤੰਦਰੁਸਤ ਹੋਣ ਤੇ ਤਰੱਕੀਆਂ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ
बोलो वीर बजरंगे। सीता माता की जय। प्रभु श्री रामचंद्र की जय।
ਵਿੱਕੀ, ਉਹ ਤਿੰਨ ਕੁ ਜਣੇ ਖੜੋ ਜੋ ਲਾਗੇ, ਤੂੰ ਖੜੋ ਜਾ ਬਸ। ਭਾਜੀ, ਕਿੱਥੇ ਚਲੇ ਹੋ?
ਜਗਰਾਤੇ ਜਾਏਗਾ ਨਾ ਨਹੀਂ।
ਤੁਸੀਂ ਪ੍ਰਸ਼ਾਦ ਨਹੀਂ ਲਿਆ? ਇੱਥੇ ਆ ਜਾਓ। ਸਾਰੇ।
ਚਲੋ ਭਾਈ।
ਜੈ ਜੈ ਸ਼੍ਰੀ ਰਾਮ। ਗੁਰਦੱਤ ਬੋਲ ਰਿਹਾ ਜੀ ਮੈਂ ਗੰਦਲਾਂ ਲਾੜੀ ਤੋਂ। ਤੇ ਮੇਰੀ ਇਹ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਭਈ ਰਾਮਚਰਿਤਰ ਮਾਨਸ ਦਾ ਹੁਣ ਸਮਾਪਨ ਕਰਤਾ ਸੀ ਤੇ ਇਹਦੇ ਬਾਅਦ ਅਸੀਂ ਕਰਨਾ ਹਵਨ 9 ਵਜੇ।
ਤੇ ਉਹਦੇ ਬਾਅਦ ਹੋਣਾ ਭੰਡਾਰਾ। ਤੇ ਭੰਡਾਰਾ ਲੋਕਾਂ ਦੇ ਸਹਿਯੋਗ ਨਾਲ ਹੋਇਆ, ਬਹੁਤ ਰਾਸ਼ਨ ਦੇ ਕੇ ਗਏ ਮੇਰੇ ਵੀਰ। ਜਿਹੜਾ ਵੀ ਕੋਈ ਆਇਆ, ਕੁਝ ਨਾ ਕੁਝ ਦੇ ਕੇ ਗਿਆ। ਇਹ ਮੰਦਿਰ ਦਾ ਨਿਰਮਾਣ ਹੋਇਆ, ਤੁਹਾਡੇ ਕਰਕੇ ਹੋਇਆ, ਤੁਹਾਡੇ ਭਰਾਵਾਂ ਦੇ ਸਹਿਯੋਗ ਤੇ ਹੋਇਆ। ਤੇ ਸਾਡੀ ਇਹ ਜਿਹੜੀ ਗੁਰੂ ਭੀਮ ਸਿੰਘ ਹਿੰਦਕੁਸ਼ ਵੈਲਫੇਅਰ ਸੁਸਾਇਟੀ ਹੈ, ਸਾਡਾ ਇਹ ਮੰਤਵ ਹੈ, ਸਾਡੀ ਇਹ ਇੱਛਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 5-5 ਸਾਲਾਂ ਦੇ ਵਿੱਚ ਇੱਥੇ ਇੱਕ ਮਿਊਜ਼ੀਕਲ ਇਵੈਂਟ ਕਰਾਂਗੇ। ਤੇ ਤੁਸੀਂ ਮੇਰੇ ਵੀਰ ਹਵਨ ਦੇ ਵਿੱਚ ਤੇ ਭੰਡਾਰੇ ਦੇ ਵਿੱਚ ਜ਼ਰੂਰ ਤੇ ਜ਼ਰੂਰ ਆਣਾ। ਜਿੱਥੋਂ ਤੱਕ ਮੇਰਾ ਵੀਡੀਓ ਜਾਏਗਾ, ਇਹ ਵੀਡੀਓ ਸੁਣਦੇ ਸਾਰ ਹੀ ਇੱਥੇ ਆ ਜਾਣਾ। 1 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓ, ਜਾਂ ਭੰਡਾਰੇ 'ਚ ਆ ਜਾਓ ਜਾਂ ਹਵਨ 'ਚ ਆ ਜਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।